ਅਰ ਫੁੱਲੜਾ ਨਾਠੀਅੜੇ ਦਿਨ ਚਾਰ।
ਭੈਣਾਂ ਭਰਾਵਾਂ ਨੂੰ ਘਾਟਾ ਪਿਆ ਹੈ ਕਿ ਸਾਡਾ ਛੋਟਾ ਵੀਰ Amanpreet Singh, ਜਿਹੜਾ ਹਾਲੇ ਜਵਾਨੀ ਦੇ ਵਿੱਚ ਜਿਸ ਨੇ ਕਦਮ ਹੀ ਧਰਿਆ ਸੀ ਕਿ ਅਚਿੰਤੇ ਬਾਜ ਪੈ ਗਏ। ਆਪ ਜੀ ਨੂੰ ਪਤਾ ਹੈ, ਪਿਛਲੇ ਦਿਨ ਐਕਸੀਡੈਂਟ ਦੇ ਵਿੱਚ ਉਸ ਬੱਚੇ ਨੇ ਇਸ ਲੋਕ ਤੋਂ ਪਰਲੋਕ ਗਮਨ ਕੀਤਾ ਹੈ। ਥੋੜ੍ਹੇ ਸਮੇਂ ਦੇ ਵਿੱਚ ਹੀ ਉਸ ਬੱਚੇ ਨੇ ਬਹੁਤ ਸਾਰੀਆਂ ਉਪਲਬਧੀਆਂ ਪ੍ਰਾਪਤ ਕੀਤੀਆਂ।
ਪਿਛਲੇ ਦਿਨੀ ਨਿਊਯਾਰਕ ਦੇ ਵਿੱਚ 25 ਸਾਲਾਂ ਨੌਜਵਾਨ Amanpreet Singh ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ, ਜਿਸ ਨੂੰ ਸੁਣ ਕੇ ਸਾਰੀ ਕਮਿਊਨਿਟੀ ਨੂੰ ਵੱਡਾ ਝਟਕਾ ਲੱਗਿਆ। Amanpreet Singh ਦੀ ਅੰਤਿਮ ਅਰਦਾਸ ਦੇ ਲਈ ਅਖੰਡ ਪਾਠ ਸਾਹਿਬ Gurudwara Shaheedan inc ਹਿਕਸਵਿਲ ਵਿਖੇ ਰੱਖੇ ਗਏ ਸਨ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਮਿਊਨਿਟੀ ਦੇ ਲੋਕ ਪਹੁੰਚੇ। ਨਿਊਯਾਰਕ ਦੇ ਵਿੱਚ ਰਹਿੰਦਾ punjabi ਭਾਈਚਾਰਾ ਇੰਨੀ ਦਿਨੀ ਡੂੰਘੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ ਹੈ, ਕਿਉਂਕਿ ਪਿਛਲੇ ਦਿਨੀ ਇੱਕ 25 ਸਾਲਾ ਨੌਜਵਾਨ Amanpreet Singh ਇੱਕ ਸੜਕ ਹਾਦਸੇ ਦੇ ਵਿੱਚ ਜ਼ਖਮੀ ਹੋਣ ਤੋਂ ਬਾਅਦ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਪਿਛਲੇ ਕੁਝ ਸਮੇਂ ਦੇ ਵਿੱਚ Amanpreet Singh ਨੇ ਜੋ ਤਰੱਕੀ ਕੀਤੀ, ਉਹ ਇੱਕ ਮਿਸਾਲ ਸੀ। ਛੋਟੇ-ਛੋਟੇ ਕੰਮਾਂ ਤੋਂ ਸ਼ੁਰੂ ਹੁੰਦੇ ਹੋਏ ਅੱਜ ਵੱਡੇ-ਵੱਡੇ ਘਰਾਂ ਦੇ ਕੰਟਰੈਕਟ ਉਸ ਦੇ ਕੋਲ ਸਨ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਅਤੇ ਉਹ ਇਸ ਦੁਨੀਆ ਤੋਂ ਚਲਾ ਗਿਆ। ਜਿਸ ਦਿਨ ਉਸ ਦਾ ਐਕਸੀਡੈਂਟ ਹੋਇਆ, ਉਸ ਤੋਂ ਮਹਿਜ਼ 5 ਦਿਨ ਬਾਅਦ ਉਸ ਦੀ ਰਿੰਗ ਸੈਰੇਮਨੀ ਵੀ ਸੀ ਅਤੇ ਉਸਨੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਸੀ। Amanpreet Singh ਦੀ ਅੰਤਿਮ ਅਰਦਾਸ ਦੇ ਲਈ ਅਖੰਡ ਪਾਠ ਸਾਹਿਬ Gurudwara Shaheedan inc ਹਿਕਸਵਿਲ ਵਿਖੇ ਰੱਖੇ ਗਏ, ਜਿਨ੍ਹਾਂ ਦੇ ਭੋਗ 4 ਦਸੰਬਰ ਦਿਨ ਐਤਵਾਰ ਨੂੰ ਪਾਏ ਗਏ। ਇਸ ਮੌਕੇ ਗਿਆਨੀ ਭੁਪਿੰਦਰ ਸਿੰਘ ਹੁਣਾਂ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਨਿਊਯਾਰਕ ਦੇ ਸਿੱਖ ਭਾਈਚਾਰੇ ਦੇ ਵਿੱਚ ਹੀ ਨਹੀਂ ਬਲਕਿ ਜਿੰਨਾ ਬਿਜ਼ਨਸ ਕਰਨ ਵਾਲੇ ਔਰ ਕਮਿਊਨਿਟੀ ਵਿੱਚ ਵਿਚਰਨ ਵਾਲੇ, ਸੱਭਿਆਚਾਰਕ ਹੋਰ ਪ੍ਰੋਗਰਾਮ ਕਰਨ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਘਾਟਾ ਪਿਆ ਹੈ ਕਿ ਸਾਡਾ ਛੋਟਾ ਵੀਰ Amanpreet Singh, ਜਿਹੜਾ ਹਾਲੇ ਜਵਾਨੀ ਦੇ ਵਿੱਚ ਜਿਸ ਨੇ ਕਦਮ ਹੀ ਧਰਿਆ ਸੀ ਕਿ ਅਚਿੰਤੇ ਬਾਜ ਪੈ ਗਏ। ਆਪ ਜੀ ਨੂੰ ਪਤਾ ਹੈ, ਪਿਛਲੇ ਦਿਨ ਐਕਸੀਡੈਂਟ ਦੇ ਵਿੱਚ ਉਸ ਬੱਚੇ ਨੇ ਇਸ ਲੋਕ ਤੋਂ ਪਰਲੋਕ ਗਮਨ ਕੀਤਾ ਹੈ। ਥੋੜ੍ਹੇ ਸਮੇਂ ਦੇ ਵਿੱਚ ਹੀ ਉਸ ਬੱਚੇ ਨੇ ਬਹੁਤ ਸਾਰੀਆਂ ਉਪਲਬਧੀਆਂ ਪ੍ਰਾਪਤ ਕੀਤੀਆਂ, ਜਿੱਥੇ ਰੀਅਲ ਅਸਟੇਟ ਦੇ ਵਿੱਚ, ਉੱਥੇ ਕੰਸਟਰਕਸ਼ਨ ਦੇ ਬਿਜ਼ਨਸ ਦੇ ਵਿੱਚ ਵੀ ਉਸਨੇ ਬਹੁਤ ਕਾਮਯਾਬੀ ਪ੍ਰਾਪਤ ਕੀਤੀ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਉਹਨੇ ਆਪਣੀ ਥਾਂ ਬਣਾਈ। ਬਹੁਤ ਪਿਆਰ ਨਾਲ ਸਾਰਿਆਂ ਨੂੰ ਮਿਲਣ ਵਾਲਾ, ਹਰੇਕ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰਨ ਵਾਲਾ, ਭਾਵੇਂ ਕੋਈ ਸਮਾਜਿਕ, ਧਾਰਮਿਕ ਕੋਈ ਵੀ ਸਮਾਗਮ ਹੋਵੇ, ਉਹਨਾਂ ਦੇ ਵਿੱਚ ਹਰ ਥਾਂ ਦੀ ਸੇਵਾ ਇਹ ਨੌਜਵਾਨ ਬੱਚਾ ਸਾਡਾ ਨਿਭਾਉਂਦਾ ਰਿਹਾ ਹੈ। ਔਰ ਇਹ ਬਸ ਮਹਾਰਾਜ ਦਾ ਹੁਕਮ ਹੈ, ਉਹਦਾ ਸੱਦਾ ਹੈ, ਪਤਾ ਨਹੀਂ ਕਿਹਨੂੰ ਕਿਹੜੇ ਵੇਲੇ ਆ ਜਾਣਾ ਹੈ। ਪਰ ਪਰਿਵਾਰ ਦੇ ਨਾਲ ਔਰ ਸਾਡੇ ਸਾਰੇ ਭਾਈਚਾਰੇ ਦੇ ਨਾਲ ਇਹ ਇਸ ਬਹੁਤ ਵੱਡੀ ਅਣਹੋਣੀ ਘਟਨਾ ਘਟੀ ਹੈ, ਜਿਸ ਨੂੰ ਕਿ ਸਹਿਣ ਕਰਨਾ ਬੜਾ ਔਖਾ ਹੈ, ਕਿਉਂਕਿ ਜਿੱਥੇ ਉਸ ਬੱਚੇ ਦਾ ਐਕਸੀਡੈਂਟ ਹੋਇਆ, 2-3 ਦਿਨ ਬਾਅਦ ਹੀ ਉਹਦੀ ਰਿੰਗ ਸੈਰਾਮਨੀ ਦਾ ਸਮਾਗਮ ਸੀ, ਸਾਰਾ ਪ੍ਰੋਗਰਾਮ ਉਲੀਕਿਆ ਹੋਇਆ ਸੀ, ਰਿਸ਼ਤੇਦਾਰ ਸਾਰੇ ਗੈਸਟਾਂ ਨੂੰ ਸੱਦਿਆ ਹੋਇਆ ਸੀ ਔਰ ਗੈਸਟ ਕਿਸੇ ਹੋਰ ਰੂਪ ਵਿੱਚ ਆਉਣੇ ਸਨ। ਪਰ ਅੱਜ ਵੇਖੋ ਕੁਦਰਤ ਦੀ ਕਲਾ, ਪ੍ਰਮਾਤਮਾ ਦਾ ਹੁਕਮ ਕਿ ਉਹਨਾਂ ਨੂੰ ਉਹਦੀ ਖੁਸ਼ੀ ਦੀ ਥਾਂ ਤੇ ਉਹਦੀ ਗਮੀ ਦੇ ਇਸ ਸਮਾਗਮ ਵਿੱਚ ਹਾਜ਼ਰੀ ਭਰਨੀ ਪੈ ਰਹੀ ਹੈ। ਅੱਜ ਗੁਰਦੁਆਰਾ ਸ਼ਹੀਦਾਂ ਵਿਖੇ ਸਾਰੀ ਕਮਿਊਨਿਟੀ ਇਕੱਠੀ ਹੋ ਰਹੀ ਹੈ ਔਰ ਬੱਚੇ ਵਾਸਤੇ ਆਪਾਂ ਅਰਦਾਸ ਬੇਨਤੀ ਕਰ ਰਹੇ ਹਾਂ। ਬਸ ਸਾਡਾ ਹੋਰ ਜ਼ੋਰ ਨਹੀਂ, ਉਹਦੇ ਅੱਗੇ ਅਰਦਾਸ ਹੀ ਹੈ, ਮਹਾਰਾਜ ਇਹੋ ਜਿਹੀਆਂ ਘਟਨਾਵਾਂ ਨਾ ਘਟਾਓ। ਅਸੀਂ ਸਾਰਾ ਭਾਈਚਾਰਾ ਅੱਜ ਜਿਹੜਾ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ ਰਹੇ ਹਾਂ, ਮਹਾਰਾਜ ਕਿਰਪਾ ਕਰਨ, ਪਰਿਵਾਰ ਨੂੰ ਭਾਣੇ ਵਿੱਚ ਰਹਿਣ ਦੀ ਤਾਕਤ ਪ੍ਰਦਾਨ ਕਰਨ।
ਇਸ ਮੌਕੇ ਪਹੁੰਚੀ ਸਾਧ ਸੰਗਤ ਨੇ Amanpreet Singh ਨੂੰ ਸ਼ਰਧਾਂਜਲੀ ਅਰਪਿਤ ਕੀਤੀ ਅਤੇ ਇੱਕ ਬਾਕਮਾਲ ਇਨਸਾਨ ਨੂੰ ਯਾਦ ਕੀਤਾ। ਇਸ ਮੌਕੇ ਕੀਰਤਨ ਅਤੇ ਕਥਾ ਦੇ ਜ਼ਰੀਏ ਵੀ Amanpreet Singh ਨੂੰ ਯਾਦ ਕੀਤਾ ਗਿਆ।
ਨਾਠੀਅੜੇ ਦਿਨ ਚਾਰ, ਪਵਨ ਕੇਰੇ ਪਤ ਜਿਉ, ਢਲ ਢੁਲ ਜੁੰਮਣ ਹਾਰ, ਢਲ ਢੁਲ ਜੁੰਮਣ ਹਾਰ, ਢਲ ਢੁਲ ਜੁੰਮਣ ਹਾਰ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ।
ਗਿਆਨੀ ਗੁਰਦੀਪ ਸਿੰਘ ਜੀ ਹੋਰਾਂ ਨੇ ਆਪਾਂ ਸਾਰਿਆਂ ਨੂੰ ਇਹ ਦਰਸਾਇਆ ਹੈ ਕਿ ਮੌਤ ਜਿਹੜੀ ਆ ਇੱਕ ਅਟਲ ਸਚਾਈ ਹੈ। ਇਹ ਮੌਤ ਜੋ ਵੀ ਸੰਸਾਰ ਦੇ ਵਿੱਚ ਪੈਦਾ ਹੋਇਆ, ਉਹਨੇ ਇੱਕ ਨਾ ਇੱਕ ਦਿਨ ਸੰਸਾਰ ਤੋਂ ਜਾਣਾ ਹੈ। ਦਸਮ ਪਾਤਸ਼ਾਹ ਜੀ ਦੀ ਬਾਣੀ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਸਨ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਂਦੇ ਨੇ, ਕਹਿੰਦੇ ਸੰਸਾਰ ਦੇ ਵਿੱਚ ਜੋ ਵੀ ਆਇਆ ਉਹਨੇ ਇੱਕ ਨਾ ਇੱਕ ਦਿਨ ਜਾਣਾ ਹੈ। ਭਾਵੇਂ ਉਹ ਸਮੇਂ ਦਾ ਅਵਤਾਰ ਹੋਇਆ ਹੈ, ਭਾਵੇਂ ਉਹ ਬੜਾ ਵੱਡਾ ਜਤੀ ਸਤੀ ਹੋਇਆ ਹੈ, ਭਾਵੇਂ ਉਹ ਸੂਰਮਾ ਹੈ, ਜਿਹੜਾ ਵੀ ਸੰਸਾਰ ਦੇ ਵਿੱਚ ਆਇਆ ਉਹਨੂੰ ਇੱਕ ਨਾ ਇੱਕ ਦਿਨ ਜਾਣਾ ਹੀ ਪੈਣਾ ਹੈ।
ਔਰ ਉਸ ਪਿਆਰੇ ਬੱਚੇ ਦੀ ਅੰਤਮ ਅਰਦਾਸ ਦੇ ਵਿੱਚ ਸਾਰੇ ਹੀ ਸ਼ਮੂਲੀਅਤ ਕਰ ਰਹੇ ਹਨ।
ਰੱਬੀ ਬਚਨਾਂ ਦੇ ਨਾਲ ਭਾਈ ਸਾਹਿਬ ਜੀ ਜੋੜ ਕੇ ਗਏ ਹਨ ਔਰ ਸੱਚੇ ਸਤਿਗੁਰੂ ਮਾਲਕ ਦੀ ਬਾਣੀ ਦੁਨੀਆ ਵਿੱਚ ਸਭ ਤੋਂ ਵੱਡਾ ਸਹਾਰਾ ਹੈ। ਸੰਸਾਰੀ ਤੌਰ ਤੇ ਸਾਡੀਆਂ ਇਹ ਸਾਂਝਾਂ ਦੁੱਖਾਂ ਸੁੱਖਾਂ ਵਿੱਚ ਇੱਕ ਦੂਜੇ ਦੇ ਨਾਲ ਜੁੜੀਆਂ ਹਨ, ਕਿਉਂਕਿ ਜਿੰਨੇ ਅਸੀਂ ਜੁੜ ਕੇ ਬੈਠੇ ਹਾਂ, ਬਹੁਤੇ ਐਸੇ ਸੱਜਣ ਮਿੱਤਰ ਪਰਿਵਾਰ ਬੈਠੇ ਜਿਨ੍ਹਾਂ ਨੂੰ ਆਪਾਂ ਬੜਾ ਨੇੜਿਓਂ ਜਾਣਦੇ ਹਾਂ। ਕਈ ਪਰਿਵਾਰ ਐਸੇ ਜਿਨ੍ਹਾਂ ਦੇ ਜਵਾਨ ਪੁੱਤ ਜਹਾਨੋਂ ਤੁਰ ਗਏ, ਕਈ ਐਸੀਆਂ ਭੈਣਾਂ ਬੈਠੀਆਂ ਜਿਨ੍ਹਾਂ ਦੇ ਸਿਰ ਦੇ ਸਾਈਂ ਚਲੇ ਗਏ, ਕਿਉਂਕਿ ਇਹ ਸੰਸਾਰ ਦੀ ਰੀਤ ਜਿਹੜੀ ਇਹ ਨਿਰੰਤਰ ਚੱਲੀ ਜਾ ਰਹੀ।
ਵਿਦੇਸ਼ਾਂ ਵਿੱਚ ਇਸ ਤਰ੍ਹਾਂ ਭਾਰਤੀਆਂ ਦੀਆਂ ਹੋ ਰਹੀਆਂ ਮੌਤਾਂ ਕਾਫੀ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਕਈ ਮਾਪੇ ਆਪਣੇ ਦੇਸ਼ ਦੇ ਵਿੱਚ ਆਪਣੇ ਬੱਚਿਆਂ ਨੂੰ ਉਡੀਕਦੇ ਹੀ ਰਹਿ ਜਾਂਦੇ ਨੇ ਅਤੇ ਉਹਨਾਂ ਦੇ ਬੱਚੇ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਜਾਂਦੇ ਨੇ, ਜਿਸ ਦੇ ਕਾਰਨ ਕਈ ਤਰ੍ਹਾਂ ਦੇ ਹੁੰਦੇ ਨੇ। ਪਰ ਫਿਲਹਾਲ ਪੂਰਾ ਨਿਊਯਾਰਕ ਇਸ ਸਮੇਂ ਅਮਨ ਦੀ ਮੌਤ ਕਾਰਨ ਸਦਮੇ ਵਿੱਚ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv।